ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਹਜ਼ੂਰੀ ਵਿੱਚ ਜੋੜ ਬੈਠੇ ਗੁਰਸਵਾਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਪੰਚਮ ਪਾਤਸ਼ਾਹ ਨੇ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਰਥਾਏ ਪਵਿੱਤਰ ਗੁਰਬਾਣੀ ਦੇ ਵਿੱਚ ਉਹ ਪਰਵਾਸ਼ਾ ਵੀ ਅੰਕਿਤ ਕੀਤੀ ਭਾਵੇਂ ਪੱਟਾ ਨੇ ਵੀ ਤੇ ਬਾਕੀ ਗੁਰੂ ਸਹਿਬਾਨ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਛੇ ਗੁਰੂ ਅਮਰਦਾਸ ਪਾਤਸ਼ਾਹ ਜੀ ਛੇ ਗੁਰੂ ਰਾਮਦਾਸ ਪਾਤਸ਼ਾਹ ਜੀ ਛੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਧੰਨ ਗੁਰੂ ਨਾਨਕ ਜੀ ਦੇ ਪਾਤਸ਼ਾਹ ਜੀ ਦੇ ਬਾਬਤ ਪਵਿੱਤਰ ਗਰਵਾਨੀ ਦੇ ਵਿੱਚ ਕਿ ਸਤਿਗੁਰ ਜੀ ਕੀ ਰੂਪ ਸਨ ਉਹ ਸਾਰਾ ਅੰਕਤ ਕੀਤਾ ਸਤਿਗੁਰ ਗੁਰੂ ਪੰਜਮ ਪਾਤਸ਼ਾਹ ਜੀ ਦੀ ਜਿਹੜੀ ਇੱਕ ਆਪਾਂ ਪੰਕਤੀ ਪੜ੍ਹਦੇ ਆ ਗੁਰੂ ਨਾਨਕ ਨਾਨਕ ਹਰ ਸੋਏ ਤੇ ਜੇ ਆਪਾਂ ਇਹਨੂੰ ਪਰਪੱਕਤਾ ਦੇ ਨਾਲ ਦੇਖੀਏ ਤੇ ਸਤਿਗੁਰ ਜੀ ਗੁਰੂ ਪੰਜਮ ਪਾਤਸ਼ਾਹ ਕਹਿੰਦੇ ਗੁਰਨਾਨਕ ਦੇ ਪਾਤਸ਼ਾਹ ਆਪ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ ਇਹ ਜੋ ਕਾਰਨ ਆ ਕਿ ਜਦੋਂ ਦولتਾਂ ਦਾਈ ਨੇ ਸਤਗੁਰਾਂ ਦਾ ਪ੍ਰਕਾਸ਼ ਜਦੋਂ ਹੋਇਆ ਤੇ ਸਤਗੁਰਾਂ ਦੇ ਦਰਸ਼ਨ ਦੇਦਾਰੇ ਕਰਕੇ ਇੰਨੀ ਨਿਹਾਲ ਹੋ ਗਈ ਬਾਬਰੀ ਹੋਈ ਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਮੈਂ ਹੁਣ ਕੋਈ ਭੇਟਾ ਵੀ ਲੈਣੀ ਆ ਤੇ ਜਿਸ ਵੇਲੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਦੌਲਤਾਂ ਕੁਝ ਲੈ ਜਾ ਕਹਿੰਦੀ ਹੁਣ ਲੈਣ ਨੂੰ ਕੁਝ ਨਹੀਂ ਰਹਿ ਗਿਆ ਇਸ ਧਰਤੀ ਦਾ ਸਵਰਗ ਮੈਂ ਸਾਖ ਸਾਖ ਦੇਖ ਲਿਆ ਸੋ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਇਹ ਕੌਤਕ ਸਤਗੁਰਾਂ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਿਉਂਕਿ ਕਈ ਵਾਰੀ ਸਰੀਰ ਤੌਰ ਤੇ ਆਪਣੇ ਆਪ ਨਾਲ ਆਪਾਂ ਸਮੇਲ ਕਰਨ ਲੱਗ ਪੈਨੇ ਆ ਦਸੇ ਪਾਤਸ਼ਾਹियां ਸਤਗੁਰੂ ਜੀ ਦਾ ਇੱਕ ਸਰੂਪ ਇੱਕ ਜੋਤ ਚੱਲੀ ਜਿਹੜੀ 11ਵੀਂ ਜੋਤ ਅੱਜ ਵੀ ਸਾਡੇ ਵਿੱਚ ਸਾਡੀ ਰਗਵਾਈ ਕਰਦੀ ਹੈ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਿਸ ਵੇਲੇ ਚੁੱਭੀ ਲਾਈ ਕਾਲੀ ਬੇਂ ਦੇ ਵਿੱਚ ਬੜਾ ਕੁਝ ਕਿਹਾ ਗਿਆ ਪਰ ਇਹ ਸਤਗੁਰੂ ਜੀ ਦਾ ਇੱਕ ਪਵਿੱਤਰ ਸਿਧਾਂਤ ਜਿਹੜਾ ਉਜੜ ਕੇ ਸਤਗੁਰ ਜੀ ਨੇ ਪ੍ਰਗਟ ਕੀਤਾ ਉਹ ਸੀ ਮੂਲ ਮੰਤਰ ਦਾ ਪਵਿੱਤਰ ਸਿਧਾਂਤ ਤੇ ਜਿਹਲੇ ਸਤਗੁਰਾਂ ਨੇ ਇੱਕ ਓੰਕਾਰ ਦੀ ਪਰਵਾਚਾ ਦਿੱਤੀ ਤੇ ਧਰਮੀ ਲੋਕ ਜਿਹੜੇ ਉਸ ਵੇਲੇ ਦੇ ਵੱਖ-ਵੱਖ ਵੰਡ ਮਰਨਵਾਦ ਵਿੱਚ ਵੰਡੇ ਹੋਏ ਸੀ ਜਾਤ ਪਾਤ ਵਿੱਚ ਵੰਡੇ ਹੋਏ ਸੀ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਖੁੱਲੀਆਂ ਸੀ ਉਹਨਾਂ ਨੂੰ ਖਤਰਾ ਪੈ ਗਿਆ ਕਿ ਇੱਕ ਓੰਕਾਰ ਦੇ ਵਿੱਚ ਸਮੁੱਚੀ ਮਨੁੱਖਤਾ ਨੂੰ ਫਰੋਣ ਵਾਲਾ ਕਿਹੜਾ ਪੀਰ ਪਕੰਬਰ ਔਲੀਆ ਆਇਆ ਸਤਗੁਰੂ ਜੀ ਨੇ ਕਿਸੇ ਨਾਲ ਯੋਧ ਨਹੀਂ ਕੀਤਾ ਕਿਸੇ ਨਾਲ ਹੱਥ ਨਾਲ ਨਹੀਂ ਲੜਾਈ ਕੀਤੀ ਕੇਵਲ ਤਾਂ ਕੇਵਲ ਮਰੀਆਂ ਆਤਮਿਕ ਮਾਨਸਿਕ ਰੂਹਾਂ ਨੂੰ ਗੁਰਸ਼ਬਦ ਰਾਹੀਂ ਜਾਗਰ ਕੀਤਾ ਜਿਹੜੀ ਪਵਿੱਤਰ ਗੁਰਬਾਣੀ ਸਾਡੀ ਅਗਵਾਈ ਕਰਦੀ ਹੈ ਸੋ ਗੁਰੂ ਨਾਨਕ ਦੇਵ ਪਾਤਸ਼ਾਹ ਦੀਆਂ ਵੱਡੀਆਂ ਬੜੀਆਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਦੂਸਰੇ ਸਰੂਪ ਕਿਉਂਕਿ ਕਈ ਵਾਰੀ ਆਪਾਂ ਸੌ ਸਾਖੀ ਨੂੰ ਵੀ ਇਹ ਕਹਿ ਕੇ ਕਹਿ ਦਿੰਨੇ ਭਈ ਇਹ ਤਾਂ ਬਾਦ ਦੀਆਂ ਕੋਈ ਆਪਣੇ ਕਿਸੇ ਕਲਪਨਕ ਤੌਰ ਦੇ ਉੱਤੇ ਆ। ਜੇ ਦਸਾਂ ਗੁਰੂਆਂ ਨੂੰ ਤੇ 11ਵੀਂ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਰਕੇ ਜਾਣਦੇ ਹਰੀ ਦਾ ਰੂਪ ਆ। ਤੇ ਜੇ ਹਰੀ ਦਾ ਰੂਪ ਜਾਣਦੇ ਆ ਫੇਰ ਤਾਂ ਇਹ ਸਾਡੀ ਅਗਵਾਈ ਤੇ ਸਾਡੀ ਆਸਤਾ ਦੇ ਵਿੱਚ ਵਾਧਾ ਕਰਦੀ ਆ। ਜੇ ਮਨੁੱਖ ਆਪਣੇ ਸੰਦਲ ਤੇ ਸਰੀਰ ਵਾਂਗੂ ਦੇਖੇ ਫੇਰ ਅੱਜ ਵੀ ਹੈ ਨਹੀਂ ਕੱਲ੍ਹ ਨੂੰ ਵੀ ਹੈ ਨਹੀਂ। ਸੋ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਜਿਲੇ ਅੰਤਮ ਸਮਾਂ ਇਹ ਜਾਣ ਕੇ ਇਸ ਪਵਿੱਤਰ ਧਰਤੀ ਤੇ ਪ੍ਰਖਿਆ ਲਈ ਜਿਹੜੀ ਕਰਤਾਰਪੁਰ ਦੀ ਧਰਤੀ ਦੇ ਬਾਬਤ ਹੁਣੇ ਸਾਡਾ ਪ੍ਰਚਾਰਕ ਜ਼ਿਕਰ ਕਰ ਰਿਹਾ ਸੀ ਤੇ ਸਤਗੁਰ ਜੀ ਨੇ ਦੋ ਉਹ ਰੂਹਾਂ ਪਵਿੱਤਰ ਇੱਕ ਰੂਹ ਗੁਰਵੰਗਤ ਦੇ ਪਾਤਸ਼ਾਹ ਦੇ ਰੂਪ ਦੇ ਵਿੱਚ ਜੋਤ ਪ੍ਰਗਟ ਕੀਤੀ ਦੂਜੀ ਉਹ ਵੀ ਸਤਗੁਰਾਂ ਦੀ ਜੋਤ ਨਹੀਂ ਪਰ ਸਤਗੁਰਾਂ ਦੀ ਜੋਤ ਤੋਂ ਘੱਟ ਵੀ ਨਹੀਂ ਸੀ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਇੱਕ ਬਰ ਬਖਸ਼ ਕੀਤਾ ਕਿ ਮੈਂ ਤੇਰੇ ਨਾਲ ਹਮੇਸ਼ਾ ਰਹਾਂਗੇ ਤੇ ਇਸ ਇਤਿਹਾਸ ਇਸ ਗੱਲ ਦੀ ਸ਼ਾਹੀ ਭਰਦਾ ਕਿ ਸਤਗੁਰਾਂ ਨੇ ਜਦੋਂ ਵੀ ਕੋਈ ਪ੍ਰੀਖਿਆ ਦੀ ਘੜੀ ਆਈ ਬਾਬਾ ਬੁੱਢਾ ਜੀ ਨੇ ਉਹ ਸਾਰੀਆਂ ਸਵਾਵਾਂ ਆਪਣੇ ਤੌਰ ਤੇ ਨਿਭਾਈਆਂ ਸੋ ਗੁਰੂ ਨਾਨਕ ਦੇ ਪਾਤਸ਼ਾਹ ਜੀ ਦਾ ਇਹ ਪਵਿੱਤਰ ਸਥਾਨ ਇਸ ਪਵਿੱਤਰ ਸਥਾਨ ਦੇ ਨਾਲ ਜਿਹੜਾ ਇੱਥੋਂ ਆਪਾਂ ਕਹਿੰਨੇ 7-8 ਕਿਲੋਮੀਟਰ ਦੂਰ ਕਰਤਾਰਪੁਰ ਦੀ ਪਵਿੱਤਰ ਧਰਤੀ ਇਹ ਵੀ ਸਤਗੁਰਾਂ ਨੇ ਦੇਖੋ ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਸਤਗੁਰਾਂ ਨੇ ਕਰਤਾਰਪੁਰ ਬਸਾਇਆ ਤੇ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੂੰ ਕਹਿ ਸਕਦੇ ਸੀ ਵੀ ਇੱਥੇ ਰਹਿ ਕੇ ਸੰਗਤਾਂ ਨੂੰ ਤੇ ਸਮੁੱਚੀ ਦੁਨੀਆ ਨੂੰ ਸੰਦੇਸ਼ ਦਿਓ ਸਤਗੁਰ ਜੀ ਨੇ ਦੂਸਰਾ ਖਡੂਰ ਸਾਹਿਬ ਬਸਾਇਆ ਇਸ ਕਰਕੇ ਵੀ ਇੱਥੇ ਕੋਈ ਕਿਸੇ ਕਿਸਮ ਦਾ ਕੋਈ ਝਗੜਾ ਨਾ ਹੋਵੇ ਤੇ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਪਾਸੋਂ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਜਿਸ ਪਵਿੱਤਰ ਧਰਤੀ ਨੂੰ ਆਪਾਂ ਹੁਣੇ ਸਾਭ ਦੀ ਰੂਪ ਵਿੱਚ ਮਨਾ ਕੇ ਹਟੇ ਹਾਂ ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਜੀ ਦੀ ਪਵਿੱਤਰ ਧਰਤੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ੍ਰੀ ਤਰਨ ਤਾਰਨ ਸਾਹਿਬ ਦੀ ਧਰਤੀ ਉਦਾਂ ਦਾ ਜਿੱਥੇ ਵੀ ਸਤਗੁਰ ਜੀ ਨੇ ਪੈਰ ਰੱਖਿਆ ਉਹ ਸ਼ੋਭਨੀਕ ਧਰਤੀ ਬਣ ਗਈ ਉਹ ਪੂਜਣ ਯੋਗ ਹੋ ਗਈ ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਇਹ ਵੱਡੀ ਬੜੀਾਈ ਸੀ ਇੱਕ ਗੱਲ ਚੇਤੇ ਦਿਮਾਗ ਦੇ ਵਿੱਚ ਰੱਖਿਓ ਉਹ ਕਿਹੜੀ ਗੱਲ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪ ਪ੍ਰਕਰਮਾ ਕਰਕੇ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੂੰ ਇਹ ਗੁਰਤਾ ਗੱਦੀ ਬਖਸ਼ਿਸ਼ ਕੀਤੀ ਆਪਣੀ ਸਤਿਗੁਰਾਂ ਨੇ ਜੋਤ ਟਿਕਾਈ ਅੱਜ ਵੀ ਜਿਹੜੇ ਇਸ ਜੋਤ ਤੇ ਧੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਉਂਕਿ ਆਪਾਂ ਕਈ ਵਾਰੀ ਇਹ ਕਹਿ ਦਿੰਨੇ ਆ ਕਿ ਇਹਦੇ ਵਿੱਚ ਮਹਾਪੁਰਸ਼ ਵੀ ਬੈਠੇ ਆ ਇਹਦੇ ਵਿੱਚ ਭਟ ਵੀ ਬੈਠੇ ਆ ਇਹਦੇ ਵਿੱਚ ਸੱਤਾ ਤੇ ਬਲਵਾਨਤ ਵੀ ਬੈਠੇ ਆ ਇਹਦੇ ਵਿੱਚ ਬਾਬਾ ਸੁੰਦਰ ਜੀ ਵੀ ਬੈਠੇ ਆ ਤੇ ਭਾਈ ਮਰਦਾਨਾ ਜੀ ਵੱਲੋਂ ਦੋ ਸਲੋਕ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਪੰਕਤ ਕੀਤੇ ਪਰ ਇੱਕ ਆਪਾਂ ਕਈ ਵਾਰੀ ਸਵਾਲ ਵੀ ਆ ਪਿਛਲੇ ਦਿਨੀ ਉੱਠਦਾ ਸੀ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਉਂ ਕਹਿੰਦੇ ਇਹ ਇਸ ਕਰਕੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜੋਤ ਸਤਗੁਰੂ ਨੇ ਬਖਸ਼ਿਸ਼ ਕੀਤੀ ਐਵੇਂ ਹੀ ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਮੱਥਾ ਟੇਕ ਕੇ ਨਾਰੀਅਰ ਰੱਖ ਕੇ 11ਵੀਂ ਜੋਤ ਜਿਹੜੀ ਜਿਹਨੇ ਹਮੇਸ਼ਾ ਹੀ ਇਸ ਦੁਨੀਆ ਦੀ ਅਗਵਾਈ ਕਰਨੀ ਆ ਇਸ ਕਰਕੇ ਸਾਡੇ ਦਸਾਂ ਪਾਤਸ਼ਾਹੀਆਂ ਦੀ ਜੋਤ ਆ ਇਸ ਠੀਕ ਹੈ ਕਿ ਦੂਸਰੇ ਉਹ ਮਹਾਪੁਰਸ਼ ਭਗਤ ਜਨ ਜਿਨ੍ਹਾਂ ਨੇ ਬਹੁਤ ਵੱਡਾ ਬਹੁਤ ਵੱਡਾ ਕਹਿਣ ਤੋਂ ਭਾਵ ਜਾਤ ਪਾਤ ਦਾ ਸੰਤਾਪ ਸਰੀਰਕ ਸੰਤਾਪ ਸਰੀਰਕ ਕਸ਼ਟ ਸਹੇ ਪਰ ਸੱਚ ਬੋਲਣ ਤੋਂ ਪਿੱਛੇ ਨਹੀਂ ਹਟੇ ਗੁਰਨਾਨਕ ਦੇਵ ਪਾਤਸ਼ਾਹ ਨੇ ਆਪਣੇ ਤੋਂ ਵੱਡਾ ਦਰਜਾ ਬਖਸ਼ਿਸ਼ ਕੀਤਾ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਸਾਹਿਬ ਦਾ ਕਿਤੇ ਵੀ ਨਹੀਂ ਗਏ ਪਰ ਕਈ ਵਾਰੀ ਮਨੁੱਖ ਆਪਣੇ ਤਰਲ ਤੇ ਸੋਚੇ ਤੇ ਫਿਰ ਉਹ ਮੈਂ ਸਮਝਦਾ ਗੇੜੀ ਖਾ ਜਾਂਦਾ ਘੁੰਮਣ ਕੇਰੀ ਖਾ ਜਾਂਦਾ ਇਹ ਸਤਿਗੁਰ ਜੀ ਗੁਰਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਇਸ ਧਰਤੀ ਤੇ ਧਾਰਨ ਕਰਕੇ ਆਏ ਤੇ ਜਿਨ੍ਹਾਂ ਨੇ ਭਾਈ ਹਰੀ ਕਰਕੇ ਸਤਿਗੁਰ ਨੂੰ ਪੂਜਿਆ ਉਹ ਫਿਰ ਹਰੀ ਦਾ ਰੂਪ ਸਤਿਗੁਰ ਜੀ ਨੇ ਆਪਣੀ ਬੁੱਕਲ ਦੇ ਵਿੱਚ ਲੈ ਲਏ ਸੋ ਅੱਜ ਜੋਤੀ ਜੋਤ ਦਿਵਸ ਆਪਾਂ ਉਹਨਾਂ ਦਾ ਮਨਾ ਰਹੇ ਹਾਂ ਉਹ ਜੋਤੀ ਜੋਤ ਦਿਵਸ ਜੋਤੀ ਜੋਤ ਦਿਵਸ ਨੇਗਾ ਅੱਜ ਵੀ ਸਾਡੇ ਸਾਖਸ਼ਾਤ 11ਵੇਂ ਜੋਤ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰਦੇ ਆ ਆਓ ਸਾਰੇ ਇਸ ਗੱਲ ਦਾ ਵੀ ਨਿਰਣਾ ਕਰੀਏ ਕਿ ਆਪਾਂ ਰੋਜ਼ ਪਵਿੱਤਰ ਇੱਕ ਪੰਕਤੀ ਪੜ੍ਹਦੇ ਆ ਨਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਵਾਣੀ ਕਹੇ ਸੇਵਕ ਜਨ ਮੰਨੇ ਤੇ ਫਿਰ ਹੁੰਦਾ ਕੀ ਪ੍ਰਤੱਖ ਗੁਰੂ ਨਸਤਾਰੇ 사ਤਗੁਰ ਜੀ ਕਹਿੰਦੇ ਆ ਜਾ ਜੋਧਾ ਬਣ ਕੇ ਗੁਰਵਾਣੀ ਨੂੰ ਗੁਰੂ ਰੂਪ ਕਰਕੇ ਜਾਣੇਗਾ ਫਿਰ ਮੈਂ ਸਾਖ ਸਾਤ ਤੇਰੇ ਨਾਲ ਹੀ ਹੋਊਗਾ ਤੇ ਇਹੋ ਹੀ ਕਾਰਨ ਆ ਅੱਜ ਵੀ ਜਿਹੜੇ ਪਵਿੱਤਰ ਗਰਵਾਣੀ ਦੇ ਵਿੱਚ ਸਮੋਏ ਆ ਉਹ ਸਤਿਗੁਰ ਜੀ ਨੇ ਗੁਰਨਾਨਕ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੀ ਬੁਕਲ ਦੇ ਵਿੱਚ ਲਿਆ ਹੋਇਆ ਸੋ ਇਹਨਾਂ ਨੇ ਗੱਲ ਕੀਤੀ ਸੀ ਹੁਣੇ ਕਰਤਾਰਪੁਰ ਦੀ ਅਸੀਂ ਪਿੱਛੇ ਜਾਏ ਮਹਿਤਾ ਸਾਹਿਬ ਵੀ ਮੇਰੇ ਨਾਲ ਸੀ ਅਸੀਂ ਗਏ ਪਾਕਿਸਤਾਨ ਤੇ ਉੱਥੇ ਕਮਿਸ਼ਨਰ ਜਿਹੜਾ ਉਹਨਾਂ ਦਾ ਕਿਉਂਕਿ ਕਾਫ ਬੋਰਡ ਆ ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਕੁਝ ਇਹ ਜਿਹੜਾ ਸਾਡਾ ਇੱਥੇ ਆਉਣ ਦਾ ਪ੍ਰੋਗਰਾਮ ਹੈ ਇਹਨੂੰ ਠੱਲਾ ਕਰੋ ਉਹ ਕਹਿੰਦੇ ਦੱਸੋ ਵਸ ਗਿਆ ਤੁਸੀਂ বিজে ਸਾਨੂੰ 3000 ਆਪਣਾ ਜਥਾ ਆਉਂਦਾ ਉਹਦੇ ਵਿੱਚੋਂ ਵੀ বিজে ਕੱਟ ਦਿੰਨੇ ਆ ਉਹਨੇ ਚਲੋ ਜਿਹੜੀ ਗੱਲ ਕਹੀ ਉਹ ਕਹਿੰਦੇ ਜੀ ਸਾਡੇ ਜਦੋਂ ਜਥੇ ਜਾਂਦੇ ਤੁਸੀਂ ਕੱਟ ਦਿੰਦੇ ਮੈਂ ਕਿਹਾ ਅਸੀਂ ਤਾਂ ਕੱਟਣ ਵਾਲੇ ਕੋਈ ਨਹੀਂ ਉਹ ਤਾਂ ਸਰਕਾਰ ਦਿੱਲੀ ਬੈਠੀ ਆ ਜਿੰਨ ਕੱਟਣੇ ਆ ਤੇ ਫਿਰ 20 ਡਾਲਰ ਦੀ ਗੱਲ ਹੋਈ ਤੇ ਮੈਨੂੰ ਪਿਛਲੇ ਦਿਨੀ ਭਾਈ ਸਰ ਸਰਨਾ ਸਾਹਿਬ ਪਰਮਜੀਤ ਸਰਨਾ ਦਾ ਟੈਲੀਫੋਨ ਆਇਆ ਕਿਉਂ ਨਹੀਂ ਰਿਵੋਕ ਕਰ ਦਿੱਤੀ ਆ 20 ਡਾਲਰ ਦੀ ਸ਼ਰਤ ਪਰ ਅਸੀਂ ਸੈਂਟਰ ਦੀ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਤੁਸੀਂ ਜਿਹੜਾ ਇੱਥੇ ਬਣਿਆ ਆਪਣੇ ਦਾ ਆਧਾਰ ਕਾਰਡ ਤੁਸੀਂ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਖਤਮ ਕਰਦੇ ਹੋ ਉਹਨੂੰ ਖਤਮ ਕਰਦੇ ਹੋ ਤੇ ਆਧਾਰ ਕਾਰਡ ਬੰਦੇ ਦੀ ਆਈਡੈਂਟੀਫਿਕੇਸ਼ਨ ਆ ਤੇ ਉਹਦੇ ਵਿੱਚ ਸਾਰਾ ਕੁਝ ਪੰਜੇ